ਦੇ ਨਾਲ ਇਸ ਵੀਡੀਓ ਨੂੰ ਦੇਖਿਓ, ਕਿਤੇ ਤੁਹਾਡੇ ਬੱਚੇ ਵੀ ਤਾਂ ਨਹੀਂ ਖਾਂਦੇ ਮੋਮੋਸ ਤੇ ਐਦਾਂ ਦੇ ਸਪਰਿੰਗ ਰੋਲ। ਇਸ ਗੰਦਗੀ ਨੂੰ ਦੇਖ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚੋਂ ਇੰਨਾ ਗੁੱਸਾ ਆਵੇਗਾ ਕਿ ਤੁਸੀਂ ਆਪਣੇ ਆਪ ਨੂੰ ਰੋਕ ਨਹੀਂ ਪਾਓਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਗੰਦੇ ਤਰੀਕੇ ਦੇ ਨਾਲ ਮੋਮੋਸ ਤੇ ਸਪਰਿੰਗ ਰੋਲਸ ਬਣਾਉਂਦੇ ਨੇ, ਤੇ ਇਹੀ ਮੋਮੋਸ ਤੇ ਸਪਰਿੰਗ ਰੋਲ Mohali ਦੀਆਂ ਹਰ ਮਾਰਕੀਟ ਸੈਕਟਰਾਂ ਦੇ ਵਿੱਚ ਇਹੀ ਮੋਮੋਸ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਇਹ ਨੇਪਾਲੀ ਬਣਾਉਂਦੇ ਨੇ, ਤੁਸੀਂ ਸ਼ਾਇਦ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਨਹੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਬਣਾ ਰਹੇ ਨੇ। ਹਜੇ ਤਾਂ ਇਸ ਵੀਡੀਓ ਦੇ ਵਿੱਚ ਕੁਝ ਵੀ ਨਹੀਂ ਦਿਖਾਇਆ ਗਿਆ, ਹਲੇ ਵੀ ਮੌਕਾ ਹੈਗਾ, ਸੰਭਲ ਜਾਓ। ਇਹ ਤਰੀਕਿਆਂ ਨੂੰ ਤੁਸੀਂ ਦੇਖ ਸਕਦੇ ਹੋ ਆਪਣੀ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਹ ਮੋਮੋਜ਼ ਤੇ ਸਪਰਿੰਗ ਰੋਲ ਬਣਾਉਂਦੇ ਨੇ। ਸਫਾਈ ਦਾ ਬਿਲਕੁਲ ਧਿਆਨ ਨਹੀਂ ਹੁੰਦਾ। ਮੇਰੀ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਪੰਜਾਬੀਓ, ਵੱਧ ਤੋਂ ਵੱਧ ਇਸ ਵੀਡੀਓ ਨੂੰ।